ਪੁੱਤ ਦੇ ਰੂਪ ਵਿੱਚ ਵੀ ਗੁਰੂ ਨੇ ਬਹੁਤ ਕੁਝ ਕੀਤਾ ਤੇ ਬਾਪ ਦੇ ਰੂਪ ਵਿੱਚ ਤੇ ਗੁਰੂ ਪਾਤਸ਼ਾਹ ਨੇ ਰੱਖਿਆ ਹੀ ਕੱਖ ਨਹੀਂ ਪਿੱਛੇ। ਉਹਦੇ ਵਰਗਾ ਤੇਗ ਦਾ ਧਣੀ ਕੋਈ ਨਹੀਂ, ਉਹਦੇ ਵਰਗਾ ਤਲਵਾਰਬਾਜ਼ ਕੋਈ ਨਹੀਂ, ਉਹਦੇ ਵਰਗਾ ਸੋਹਣਾ ਕੋਈ ਨਹੀਂ। ਹੁਣ ਸੋਹਣਾ ਕਿੰਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਕਲਗੀਧਰ ਪਾਤਸ਼ਾਹ ਸੋਹਣੇ ਕਿੰਨੇ ਆ। ਸੰਗਤ ਵਿੱਚ ਭਾਈ ਨੰਦ ਲਾਲ ਬੈਠਾ ਸੀ ਤੇ ਮਹਾਰਾਜ ਸਾਹਮਣੇ ਤਖਤ ਤੇ ਬੈਠੇ। ਉਹ ਕਹਿੰਦਾ, ਸੱਚੀ ਸਰਕਾਰ, ਆ ਜਿਹੜੀ ਤੁਸੀਂ ਦਸਤਾਰ ਅੱਜ ਸਜਾ ਕੇ ਆਏ ਜੇ ਨਾ, ਬਹੁਤ ਸੋਹਣੀ ਲੱਗਣ ਡਈ ਹੈ। ਤੇ ਉਹਦੇ ਤੋਂ ਵੀ ਵੱਡੀ ਕਮਾਲ ਇਹ ਆ ਵੀ ਦਸਤਾਰ ਦੇ ਵਿੱਚੋਂ ਨਾ ਇੱਕ ਕੇਸ ਦੀ ਲੱਟ ਨਿਕਲ ਕੇ ਤੇ ਤੁਹਾਡੇ ਮੱਥੇ ਉੱਤੇ ਲੱਗਾ ਮਹਾਰਾਜ। ਮਹਾਰਾਜ, ਉਹ ਵਾਲ ਇੰਨਾ ਸੋਹਣਾ ਲੱਗਣ ਡਿਆ। ਮਹਾਰਾਜ, ਮੈਂ ਮੁੱਲ ਪਾਉਣ ਬਹਿ ਗਿਆ ਸੰਗਤ ਵਿੱਚ ਬੈਠਾ ਬੈਠਾ ਕਿ ਗੁਰੂ ਗੋਬਿੰਦ ਸਿੰਘ ਦੇ ਮੱਥੇ ਤੇ ਲੱਗੇ ਇੱਕ ਕੇਸ ਦਾ ਮੁੱਲ ਕੀ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ, ਕੀ ਪਾਇਆ? ਉਹ ਕਹਿੰਦਾ, ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕਤਾਰ ਮੂਏ ਯਾਰ ਮਾਂ। ਕਹਿੰਦਾ, ਅੱਗੇ ਤੇ ਮੈਂ ਕੱਲੀ ਐਸ ਬ੍ਰਹਿਮੰਡ ਦੀ ਸੁੰਦਰਤਾ ਇੱਕ ਬੰਨੇ ਪਾਉਂਦਾ ਸਾਂ, ਹੁਣ ਮੈਂ ਦੋਵਾਂ ਜਹਾਨਾਂ ਦੀ ਸੁੰਦਰਤਾ ਇੱਕ ਬੰਨੇ ਪਾਈ ਤੇ ਤੇਰੇ ਮੱਥੇ ਤੇ ਲੱਗਾ ਕੇਸ ਇੱਕ ਬੰਨੇ ਪਾਇਆ, ਤੇਰੇ ਮੱਥੇ ਦਾ ਕੇਸ ਤਾਂ ਵੀ ਸੋਹਣਾ ਨਿਕਲਿਆ। ਮਹਾਰਾਜ, ਤੇਰੇ ਮੱਥੇ ਤੇ ਲੱਗਾ ਕੇਸ ਇੰਨਾ ਸੋਹਣਾ ਤੇ ਤੂੰ ਆਪ ਕਿੰਨਾ ਸੋਹਣਾ ਹੋਵੇਂਗਾ।